ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਦੇ ਨਜ਼ਦੀਕ ਪਿੰਡ ਮਲਕੋ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਲਕੋ ਮਾਜਰਾ ਦੇ ਕੋਲ ਦੀ ਲੰਘਦੀ ਨਹਿਰ ਦੇ ਕੋਲ। ਜਦੋਂ ਮੈਂ ਜਾ ਰਿਹਾ ਸੀ ਤਾਂ ਦਰਜਨਾਂ ਦੀ ਗਿਣਤੀ ਵਿੱਚ ਨੀਲ ਗਊਆਂ ਜਿਹੜੀ ਕਿਸਾਨਾਂ ਦੀ ਫਸਲ ਬੀਜੀ ਹੋਈ ਹੈ, ਮੱਕੀ ਦੀ ਫਸਲ, ਤੇ ਉਸ ਦੇ ਵਿੱਚ ਘੁੰਮ ਰਹੇ ਸੀ, ਉਸ ਦਾ ਨੁਕਸਾਨ ਕਰ ਰਹੇ ਸੀ। ਜਦੋਂ ਮੈਂ ਇਹਨਾਂ ਨੂੰ ਕੈਮਰੇ ਦੇ ਵਿੱਚ ਕੈਦ ਕਰਨਾ ਚਾਹਿਆ ਤਾਂ ਉਦੋਂ ਹੀ ਮੈਨੂੰ ਦੇਖਦੇ ਹੀ ਇਹ ਉੱਥੋਂ ਭੱਜ ਗਏ। ਤੇ ਇਹ ਦੱਸਣਯੋਗ ਹੈ ਕਿ ਇਹ ਵੀ ਜਿਹੜਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਹੱਦ ਵਿੱਚ ਨਹਿਰ ਲੰਘਦੀ ਹੈ, ਨਹਿਰ ਦੇ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਇਹ ਰੋਜ਼ ਨੀਲ ਗਊਆਂ ਆਮ ਵੇਖੀਆਂ ਜਾ ਸਕਦੀਆਂ ਨੇ, ਜੋ ਕਿਸਾਨਾਂ ਦੀ ਅ, ਫਸਲਾਂ ਜਿਵੇਂ ਮੱਕੀ ਦੀ ਫਸਲ ਤੇ ਹੋਰ ਫਸਲਾਂ ਸਬਜ਼ੀਆਂ ਦਾ ਵੱਡਾ ਨੁਕਸਾਨ ਕਰਦੇ ਨੇ। ਕਿਸਾਨਾਂ ਦੀ ਮੰਗ ਹੈ ਕਿ ਇਹ ਰੀ ਰੋਜ਼ ਨੀਲ ਗਊਆਂ ਜਿੱਧਰ ਨੂੰ ਲੰਘ ਜਾਂਦੇ ਨੇ ਤੇ ਝੁੰਡ ਦਾ ਝੁੰਡ ਲੰਘਦਾ ਹੈ, ਜਿਸ ਫਸਲ ਵਿੱਚ ਨੂੰ ਸਬਜ਼ੀ ਵਿੱਚ ਨੂੰ ਲੰਘਦੇ ਨੇ, ਉਸ ਦਾ ਬਹੁਤ ਵੱਡਾ ਨੁਕਸਾਨ ਕਰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਇਸ ਸੰਬੰਧੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਹੈ, ਜੋ ਇਹ ਨੁਕਸਾਨ ਕਰਦੇ ਨੇ।